ਜਿੱਥੇ ਬੀਜਪੀ ਪਰਿਵਾਰ ਦੇ ਅੰਦਰ ਅੱਜ ਮੈਨੂੰ ਮੌਕਾ ਮਿਲਿਆ ਫਾਰਮਲ ਤੌਰ ਤੇ ਪੰਜਾਬ ਬੀਜਪੀ ਦਫ਼ਤਰ ਦੇ ਅੰਦਰ ਮਹਾਰਾਣੀ ਪ੍ਰਨੀਤ ਕੁਰ ਜੀ ਜਿਨ੍ਹਾਂ ਨੇ ਹੁਣੇ ਕੁਝ ਦਿਨ ਪਹਿਲਾਂ ਦਿੱਲੀ ਬੀਜਪੀ ਹੈੱਡਕੁਆਰਟਰਸ ਤੇ ਪਾਰਟੀ ਜੁਆਇਨ ਕੀਤੀ ਅੱਜ ਪਹਿਲੀ ਵਾਰ ਪੰਜਾਬ ਬੀਜਪੀ ਦਫ਼ਤਰ ਤੇ ਪਹੁੰਚੇ ਹੈ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਹਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਮੈਂ ਦੁਬਾਰਾ ਕਿਉਂਕਿ ਕੱਲ ਸੁਸ਼ੀਲ ਰਿੰਕੂ ਜੀ ਜੋ ਆਮ ਆਦਮੀ ਪਾਰਟੀ ਦੇ ਇਕਲੌਤੇ ਮੈਂਬਰ ਲੋਕ ਸਭਾ ਹੈਗੇ ਕਿਉਂਕਿ ਅਜ ਤਾਈ ਫਾਰਮੂਲਾ ਅਸਤੀਫਾ ਜਾ ਕੇ ਸਪੀਕਰ ਸਾਹਿਬ ਨੂੰ ਦਿੱਤਾ ਨਹੀਂ ਉਹ ਅੱਜ ਪਾਰਟੀ ਜੁਆਇਨ ਕਰ ਰਹੇ ਹੈ ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਸਵਾਗਤ ਕਰਦਾ ਹਾਂ ਜੇ ਇੱਥੇ ਆਏ ਹੈ ਬੀਜੇਪੀ ਪੰਜਾਬ ਹੈੱਡਕੁਆਰਟਰ ਦੇ ਅੰਦਰ ਮੈਂ ਉਹਨਾਂ ਦਾ ਬਹੁਤ ਹੀ ਸਵਾਗਤ ਕਰਦਾ ਅੱਜ ਮੈਨੂੰ ਜਿੱਥੇ ਸੁਸ਼ੀਲ ਰਿੰਕੂ ਜੀ ਜਿਹੜੇ ਜਲੰਧਰ ਪਾਰਲਮੈਂਟੀ ਹਲਕੇ ਦੀ ਨੁਮਾਇੰਦਗੀ ਕਰ ਰਹੇ ਲੋਕ ਸਭਾ ਦੇ ਵਿੱਚ ਉੱਥੇ ਹੀ ਜਲੰਧਰ ਵੈਸ ਤੋਂ ਐਮ ਐਲ ਏ ਸ਼ੀਤਲੰਗੁਰਾਲ ਜੀ ਦਾ ਅੱਜ ਇੱਥੇ ਕੱਲ ਬੀ ਜੀ ਪੀ ਹੈੱਡਕਵਾਰ ਦਿੱਲੀ 'ਚ ਜੁਆਇਨਿੰਗ ਇਹਨਾਂ ਦੀ ਹੋਈ ਸੀ ਅੱਜ ਬੀ ਜੀ ਪੀ ਪੰਜਾਬ ਦਫਤਰ ਦੇ ਅੰਦਰ ਪਹੁੰਚਣ ਦਾ ਬਹੁਤ ਹੀ ਦਿਲੋਂ ਨਿਗਾ ਸਵਾਗਤ ਸਾਰਿਆਂ ਦਾ ਕਰਦਾ ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ ਵੈਸੇ ਵੀ ਅੱਜ ਬੜਾ ਖੁਸ਼ੀਆਂ ਦਾ ਦਿਹਾੜਾ ਹੈ ਜਿੱਥੇ ਪੰਜਾਬ ਬੀਜੇਪੀ ਪਰਿਵਾਰ 'ਚ ਵਾਧਾ ਹੋਇਆ ਹੈ ਉੱਥੇ ਮੈਨੂੰ ਪਤਾ ਲੱਗਿਆ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ-ਬਹੁਤ ਵਧਾਈ ਖੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਾਬ ਉਹਨਾਂ ਨੇ ਕਰੇ ਜਾਂ ਉਹਨਾਂ ਦੀ ਪਾਰਟੀ ਜੀ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪਹਰਾ ਵੀ ਉਹਨੂੰ ਸਾਰੇ ਪਰਿਵਾਰ ਸਾਰੇ ਪੰਜਾਬ ਕਨੇਓ ਅੱਜ ਅਸ਼ੀਸ਼ਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਆ ਉਹਦੇ ਵਿੱਚ ਮੈਂ ਵੀ ਸ਼ਾਮਿਲ ਹਾਂ ਪਰ ਇਹਦੇ ਦਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁੰਨਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਐ ਤੇ ਅੱਜ ਪਹਿਲੀ ਵਾਰ ਪੰਜਾਬ ਨੇ ਕਰੀਬਨ ਡੇਢ ਪੌਣੇ 2 ਸਾਲ ਦੇ ਬਾਅਦ ਇੱਕ ਖੁਦਮੁਖਤਾਰ ਚੀਫ ਮਿਨਿਸਟਰ ਮਿਲਿਆ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿਹਦੇਨ ਕੇਂਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰੱਜ ਕੇ ਖੁਸ਼ੀਆਂ ਮਨਾਇਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆਹ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਇਹਦੇ ਪੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਪੁੱਛੋਗੇ ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ अज जेड़े मगरमच्छी आंसू बहाए जा रहे है मैं फिर दोहरा रहा मगरमच्छी आंसू बहाए जा रहे हैं साडे ना हो रहा है वो धक्का हर शख्स बना लेता है इखलाक का एक मयार अपने लिए कुछ और औरों के लिए कुछ और सुशील रिंकू जी बैठे हैं ਅੱਜ ਇਹਨਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ। ਛਿੱਤ ਲੰਗਰਾਲ ਜੀ ਬੈਠੇ ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ ਅੱਜ ਤੋਂ ਜੇ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ? ਉਦੋਂ ਕੀ ਸੀਗੇ ਝੂਠੇ ਵਾਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈਡਕੁਆਰਟਰ 'ਚ ਦੱਸਿਆ ਵੀ ਜੋ ਵਾਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਇਹਨਾਂ ਨੇ ਉਸ ਗੱਲ ਤੇ ਉੱਤੇ ਕੋਈ ਗੋਲੇ ਨਹੀਂ ਉਹਨਾਂ ਨੇ ਕਹਿੰਦੇ ਕੂੜੇ ਦੇ ਢੇਰ ਟਾ ਦੂੰਗਾ ਮੈਂ ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ ਮੈਂ ਤੇ ਡਵੈਲਪਮੈਂਟ ਦੀ ਦਰਿਆ ਬਹਾ ਦੂੰਗਾ ਤੇ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ ਮਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉਥੇ ਡਵੈਲਪਮੈਂਟ ਦੇ ਕੰਮਾਂ ਵਾਸਤੇ ਇਹ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧਿਆ ਜੀ ਕੋਲ ਗਏ ਐਵੀਏਸ਼ਨ ਮਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਚਾਹੇ ਰੇਲਵੇ ਮਨਿਸਟਰ ਕੋਲ ਗਏ ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ ਚਾਹੇ ਆਦਮਪੁਰ 에어ਪੋਰਟ ਦਾ ਕੰਮ ਸੀਗਾ ਖਟਾ ਖਟ ਹੱਤੋਂ ਹੱਤੋਂ ਆਦਮਪੁਰ 에어ਪੋਰਟ ਉ ਚੱਲੂ ਹੈ ਇਹਨਾਂ ਦੇ ਅੰਡਰ ਬ੍ਰਿਜ ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲਜੀਤਾ ਵਾਪਸ ਕਰ ਵਾਪਸੀ ਹੈ ਐਸੇ ਭਾਜਪਾ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉਥੇ ਜਲੰਧਰ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ ਲੁੱਟਖੋ ਦਾ ਤੇ ਆ ਜਿਹੜੇ ਸੱਟੇ ਬਾਦ ਜਿਹੜੇ ਐ ਉਹ ਖਤਮ ਕਰ ਦੂੰਗਾ ਅੱਜ ਤੁਹਾਨੂੰ ਸ਼ੀਤ ਲੰਗਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ ਜਿਹੜਾ ਆ ਕੰਦਾ ਚੱਲ ਰਿਹਾ ਹੈ ਗਰੀਬਾਂ ਨੂੰ ਲੁੱਟਣ ਦਾ ਜਿਹੜਾ ਆਮ ਆਦਮੀ ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਆ 20 ਰੁਪਏ ਕਿਉਂਕਿ ਅੱਜਕੱਲ ਦਾ ਅਮਰੀਕਾ ਲੋਟਰੀ ਦੇ ਟਿਕਟ ਵੀ ਸ਼ੀਤ ਜੀ 100 ਰੁਪਏ ਦੀ ਹੋ ਗਈ ਉਸ ਤੋਂ ਵੀ ਘੱਟ ਨਹੀਂ ਹੁੰਦੀ ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲੈਂਦਾ ਉਹਦੇ ਵੀ ਉਹਦੇ ਉੱਤੇ 100 ਰੁਪਏ ਦਾ ਜਿਹੜਾ ਟੰਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਅਜੇ ਤਾਂ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸ਼ੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ ਇਹ ਤਾਂ ਹੁਕਮ ਉੱਤੋਂ ਆਇਆ ਹੈ ਹਣ ਉੱਤੇ ਜਿਹੜਾ ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਈਂ ਜੁੜਦੀ ਸੀ ਹੁਣ ਉਹ ਦਿੱਲੀ ਤਾਈਂ ਜਾਣ ਵਾਲੀ ਤਾਰ ਤਾਂ ਈਡੀ ਵਿਭਾਗ ਨੇ ਕੱਟਤੀ ਹੁਣ ਸਿਰਫ ਇੱਥੇ ਦੋ ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਹੈ ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮ.ਐਲ.ਏ ਸਹਿਬਾਨ ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲ ਵਿੱਚ ਐ ਵੈਸੇ ਵੀ ਟੇਲਾਂ ਤੇ ਬੈਠੇ ਆ ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਨੇ ਆ ਦੋ ਐਮ.ਐਲ.ਏ ਸਹਿਬਾਨ ਦੋਨੋਂ ਸਭ ਫਿਰੋਜ਼ਪੁਰ ਕੰਸਟੀਚੁਐਂਸੀ ਐਮ.ਪੀ ਕੰਸਟੀਚੁਐਂਸੀ ਜੇ ਬਿਲੋਂਗ ਕਰਤੇ ਆ ਇੱਕ ਬੱਲੂਆਣਾ ਸੇ ਹੈ ਸ਼੍ਰੀਮਾਨ ਜੀ ਇੱਕ ਜਲਾਲਾਬਾਦ ਸੇ ਸ਼੍ਰੀਮਾਨ ਜੀ ਹੈ ਉਹਨਾਂ ਨੇ ਕੱਲ ਫੇਰ ਆਮ ਮੈਸ ਕਿ देयर ਅਡਾਸਟੀ ਐਡੀ ਮੋਟੀ ਚਮੜੀ ਹੋਗੀ ਟੈਫਲੋਨ ਦੀ ਚਮੜੀ ਹੋਗੀ ਉਹਨਾਂ ਲੋਕਾਂ ਦੀ ਉਹ ਅੱਜ ਮੋਰੈਲਿਟੀ ਦਾ ಪಾਠ ਪੜਾ ਰਹੇ ਸਭ ਕੱਲ ਕਹਿ ਰਿਹਾ ਸਾਨੂੰ 25-25 ਕਰੋੜ ਦੀ ਆਫਰ ਆਈ ਜਿਨ੍ਹਾਂ ਦੀ ਲੋਕਾਂ ਦੀ ਸੋਚ 25000 ਤੋਂ ਹੈ ਨਹੀਂ ਜ਼ਿਆਦਾ ਜਿਨ੍ਹਾਂ ਲੋਕਾਂ ਦੇ ਉੱਤੇ 5-5000 ਰੁਪਏ ਦੇ ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਬ ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ ਤੇ ਬਾਜਵਾ ਸਾਹਿਬ ਹਸੋ ਨਾ ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ ਉਹਨਾਂ ਤੇ 420 ਦਾ 5-5000 ਰੁਪਏ ਦਾ ਮੁੱਕਜਮੰਦ ਦਰਜ ਹੈ ਸਾਹ ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ ਮੌਜੂਦ ਤੇ ਨਹੀਂ ਮੈਂ ਤਾਂ ਲੋਕਾਂ ਦੀ ਉਹ ਸੁਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ 25 ਕਰੋੜ ਰੁਪਈਆ ਕੌਣ ਦੇਊਗਾ रूपानी जी आ, हम भी दूसरी तरफ रहे हैं आज से डेढ़ दो साल पहले बहुत किस्म के इल्जाम लगे हो गए बीजेपी आज भी अपोजिशन पार्टी इल्ज़ाम लगा रही है ये तो लगा ही रहे पच्चीस पच्चीस हजार करोड़ पच्चीस करोड़ की बात कर रहे हैं पर आज तक बीजेपी के ऊपर मंदबुद्धि का कभी इल्ज़ाम नहीं लगा साहब आप बताइए जो माल बाजार में पाँच हजार रुपये में मिलता हो या पच्चीस हजार में मिलता हो उसके पच्चीस करोड़ कौन देगा साहब ਇਹ ਲੋਕ ਆਪਣੇ ਆਪ ਕੋ ਕੁਝ ਜ਼ਿਆਦਾ ਆਂਕ ਰਹੇ ਇਹ ਉਹ ਆਮ ਲੋਕ ਹੈ ਜਿन्होने ਆਪਣੀ ਕੀਮਤ 25 ਕਰੋੜ ਰੁਪਏ ਆਂਕ ਰੱਖੀ ਹੈ ਇਨਕੀ ਕੀਮਤ ਪੰਜਾਬ ਕੇ ਲੋਗੋ ਮੇ ਬਿਲਕੁਲ ਸਪਸ਼ਟ ਹੋ ਚੁਕੀ ਹੈ ਲੋਕ ਆਣ ਵਾਲੇ ਸਮੇਂ ਚ ਬੁਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ੱੱਕਾ ਹੋ ਰਿਹਾ ਹੈ ਇਹਨਾਂ ਨੇ ਜੋਇਨ ਕੀਤਾ ਕੱਲ ਸ਼ੀਤਲੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਆ ਕੇ ਗੜਬੜ ਕੀਤੀ ਹੈ ਸ਼ੀਤਲ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀ ਹੈ ਮੈਂ पंजाब सरकार को और पंजाब की एडमिनिस्ट्रेशन को इस बात से आगाह करना चाहता हूं कि इस किस्म की गुंडागर्दी के ऊपर नकेल डालें सब इसको बीजेपी कभी इजाजत नहीं देगी इट इज अ स्टेट सब्जेक्ट आई डू अप्रिशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देखरेख में उनकी अगुवाई में जिस किस्म की खुली गुंडागर्दी वहां पे कल जलंधर में हुई है इसकी तहकीक़ात करके इनको सज़ा मिलनी चाहिए और साथ में हम तो करते हैं पंजाब इलेक्शन कमीशन से दैट दे विल एंश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जांच बाकी पड़ी है अभी तो सिर्फ़ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमॉन्स्ट्रेशन किसी किस्म का एकत्रता चाहे वो पोलिटिकल रंग के साथ पोलिटिकल पार्टी करे उसके लिए परमिशन लेनी जरूरी होती है वो पता करें ये बिना परमिशंस के बिना इनकी नॉलेज में लेके आके कि किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहाँ हमारे प्रनीत कौर जी सुशील रिंकू जी शीतल अंगराल जी का स्वागत करता हूँ वहीं पे ही आज एक बड़ी तादाद में चाहे जीरकपुर से चाहे डेराबसी से ਚਾਹੇ ਪਠਾਨਕੋਟ ਸੇ ਔਰ ਚਾਹੇ ਦੂਰ ਦਰਾੜ ਇਲਾਕੋਂ ਸੇ ਪਟਿਆਲਾ ਸੇ ਚਲਕੇ ਲੋਗ ਇੱਕ ਬੜੇ ਤਾਦਾਦ ਮੇਂ ਬੀਜੇਪੀ ਪਰਿਵਾਰ ਮੇਂ ਸ਼ਾਮਿਲ ਹੋਏ ਮੈਂ ਉਨ੍ਹਾਂ ਦਾ ਤਹਿ ਦਿਲ ਸੇ ਸਵਾਗਤ ਕਰਤਾ ਹੂੰ ਉਨਕੋ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਣ ਦਾ ਅਸੀਂ ਸਾਰੇ ਰਲ ਮਿਲ ਕੇ ਯਤਨ ਕਰਾਂਗੇ ਜੈ ਹਿੰਦ ਡਾਕਟਰ ਸਾਹਿਬ ਡਾਕਟਰ ਸਾਹਿਬ ਇਹ ਕਾਕਰ ਸਾਹਿਬ ਆ ਗਏ ਡਾਕਟਰ ਸਾਹਿਬ ਆ ਦਵਾਈ ਦਾਈਆਂ ਗ੍ਰੀਸ਼ਟ ਵੱਲ ਦੀ ਬਹੁਤ ਚਰਚਾ ਹੋ ਰਹੀ ਹੈ ਕਿ ਜੀਸਰ ਜੁਆਇਨ ਕਰੇ ਬਾਾਕੀ ਕਰ ਰਹੇ ਆ ਤੁਸੀਂ ਕਾਹਲੇ ਨੇ ਆਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਿਓਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਾਥਿੰਗ ਇਜ਼ ਡਨ ਟਿਲ ਇਟ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲਿਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰ ਇੱਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਹੈ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਆ ਪੰਜਾਬ ਦੀ ਤਰੱਕੀ ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦੇਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਹੈ ਉਹ ਅੱਜ ਬੀਜੇਪੀ ਕੰਨੇ ਬਣਾਤ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਕੌਨਮੀ ਤੁਹਾਨੂੰ ਲਾਣਾ ਪਵੇ ਪੂਰਾ ਸਭ ਤੋਂ ਵੱਡਾ ਕੌਮਸ ਭਾਰਤ ਬਟ ਯਹਾਂ ਮੈਨੂੰ ਤਾਂ ਅਸਾ ਲੱਗ ਰਿਹਾ ਹੈ ਕਾਂਗਰਸ ਜਿ ਬੀਜੇਪੀ ਸਭ ਆਪ ਆਪ ਬੀਜੇਪੀ ਕੋ ਕਿਉਂ ਬਲੇਮ ਕਰ ਰਹੇ ਸਭ ਆਪ ਬੀਜੇਪੀ ਇਨਕੋ ਬਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਆਂ ਦੀ ਸੰਖਿਆ ਦਿੰਦੀ ਹੈ ਖੁਦ ਉਨ੍ਹਾਂ ਦੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤੋਂ ਚਲੇ ਗਏ ਮੈਂ ਤਾਂ ਬੱਕਰੀਆਂ ਸੇ ਕੰਮ ਚਲਾ ਲੂੰਗਾ ਤਾਂ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं और उनको बकरियां कहने का तो उनके लीडर का कोई हक नहीं उनका अगर प्रधान उनको लीडर बकरियां कह रहा है तो साहब वो शेर की तरह गर्ज के भी दिखाएंगे आग, ਇੱਕ ਮੈਸੇਜ ਆਇਆ ਹੈ ਉਹਨਾਂ ਦੀ ਤਰਫੋਂ ਕਿ ਉਹ ਨਹੀਂ ਹਟਾਇਆ ਗਿਆ ਇਸ ਲਈ ਉਹਨੇ 파ਟੀ ਚੁੱਕੀ। ਦੇਖਿਏ ਮੈਂ ਸਮਝਦਾ ਹੂੰ ਕਿ ਇਹ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸ਼ੀਤਲ ਜੀ ਸ਼ੀਤਲ ਜੀ ਉਹ ਆਦਮੀ ਹੈ ਮੈਂ ਆਪਸੇ ਕਮਲ ਜੀ ਇਸ ਬਾਤ ਕੀ ਬੇਨਤੀ ਕਰੂੰਗਾ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਇੱਜ ਤਾਂ ਹੀ ਇਹ ਨਾਲੀ ਕੰਪਲੇਂਟ ਪੈਂਡਿੰਗ ਪਈ ਹੈ ਪ੍ਰਾਇਮਰੀ ਕੰਪਲੇਂਟ ਦੇਖੋ ਸਾਫ ਦ ਅਰਜੀਨਲ ਸਿੰਨ ਜਿੱਥੇ ਆਪਰੇਸ਼ਨ ਲੋਟਸ ਨਾਮ ਬਦ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤਾਂ ਤੋਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਕਰੇ ਸ਼ਨਾਈਆਂ ਬਜਰੀਆਂ ਕਿਸੇ ਦੀ ਪਾਰਟੀ ਵਧੀਆ ਵਧੀਆ ਪਰ ਉਹਦੇ ਤੇ ਵਿਚਾਰਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੀਟ ਹੋਇਆ ਸੀ ਬੀਜੇਪੀ ਨੇ ਤੱਬ ਵੀ ਕੰਪਲੇਂਟ ਦਰਜ ਕਰਾਈ ਸੀ ਗਵਰਨਰ ਸਾਹਿਬ ਨੂੰ ਕਿਹਾ ਸੀਗਾ ਇਥੇ ਕੰਪਲੀਟ ਮੁਹੱਲੇ ਵੀ ਦਿੱਤੀ ਸੀ ਵੀ ਆ ਜਾਂਚ ਕਰਵਾਈ ਜਾਵੇ ਹੈ ਨਾ ਐਮ ਐਲ ਏਜ਼ ਦੀ ਐਨਾ ਲੀਡਰਜ਼ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿਹਨੇ ਲੈ ਲੇ ਕਿੱਥੇ ਗਏ ਪੈਸੇ ਉਹਨਾਂ ਦੀ ਜਾਂਚ ਕਰ ਕਿ ਮੇਰੇ ਇੱਕ ਚਾਹ ਐਚ ਵੀ ਕੁਐਸਚਨ ਮੋਟਰ ਦਾ ਕਾ ਲੱਗਾ ਹਾਂਜੀ ਕੁਐਸਚਨ ਮੋਟਰਸ ਦੀ ਕੰਮ ਕਰਦੇ ਆਪਾਂ ਉਹ ਤੋਂ ਥੋੜੇ ਕੋਲ ਸਾਰਾ ਜਿਹਨਾਂ ਨੂੰ ਪਤਾ ਹੈਗਾ ਕਿਉਂਕਿ ਇਹਦੀ ਵੀ ਕੁਝ ਪੱਧਰੀ ਜਾਂਚ ਹੋ ਕੇ ਉਹਨਾਂ ਸਟੇਟ ਦਾ ਪਤਾ ਹੈ ਕਿ ਚਾਰਜ ਅਸੀਂ ਕਿਵੇਂ ਕਰੀਏ ਠੀਕ ਹੈ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਕਿਉਂਕਿ ਉਹ ਚੀਜ਼ ਐਨੀ ਵੱਡੇ ਸਕਰੀਨ ਬੋਕੀ ਜਾਂਦੇ ਨੇ ਕੱਲ 25 ਕਰੋੜ ਦਾ ਵਿਕਿਆ ਫਰਕਾ ਕੀਆ ਕਿ ਕੁੱਤੇ ਫਿਰ ਘਾਤਾਂ ਚਾਹਨ ਤੁਹਾਨੂੰ ਪਾਣੀ ਹੋਵੇ ਤਾਂ ਗੋਡਿੰਗਰ ਜੀ ਨਹੀਂ ਐ ਪ੍ਰੋਪਰਟੀ ਏਜੰਸੀਆਂ ਨੇ ਸਰਕਾਰ ਤੁਸੀਂ ਵੀ ਤਾਂ ਕੋਈ ਅੱਗੇ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ ਸਹੀ ਹੈ ਫੈਕਸ ਨਾਲ ਉਹ ਸਰਕਾਰ ਦੇ ਫੈਕਸ ਦੇ ਨਾਲ ਸਾਰਾ ਕੁਝ ਹੋਊਗਾ ਸਾਬ ਮੈਂ ਤਾਂ ਇਹ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਐ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬਹਿ ਗਏ ਸਮਾਣੇ ਤੇ ਸਭ ਕੁਝ ਹੋ ਗਿਆ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਐ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਹੈ ਮਨੀ ਲਾਂਡਰਿੰਗ ਦਾ ਕੇਸ ਹੋਇਆ ਈਡੀ ਵੀ ਆ ਜੂਗੀ ਬਟ ਏਜੰਸੀਜ਼ ਹੈਗੀਆਂ ਕਿ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹ ਨਾਲ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਵਸਾਤੀਆਂ ਕੋ ਬਲਵਾਨੇ ਸੇਰ ਵहां से ਬੁਲਾ ਲੈ ਜਲਾਲਾਬਾਦ ਉਹਨਾਂ ਦਾ ਸਵੇਰੇ ਪਤਾ ਲੱਗ ਜੂਗਾ ਸਾਬ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦਮੁਖਤਿਆਰ ਹੈ ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹਟ ਹੈ ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਹੈ ਆ ਤੁਸੀਂ ਕਹਿ ਰਹੇ ਹੋ ਜਦ ਤੁਸੀਂ ਮੈਂਸ਼ਨ ਕੀਤਾ ਮੇਰੇ ਦਿਮਾਗ 'ਚ ਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਸਰ ਤੇ ਫੋਰਨ ਦੀ ਕਾਲ ਆਈ ਹੈ ਤੋ ਤ ਫਿਰ ਮੈਂ ਸਮਝਦਾ ਵੀ ਈਡੀ ਦਾ ਇਹਦੇ 'ਚ ਦਖਲ ਬਣਦਾ ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦੇ ਆਂ ਫਿਰ ਉਹਨਾਂ ਨੇ ਕਿਹਾ ਹਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤਾਈ ਬਦਲ ਨਾ ਜਾਣਾ ਦੇ ਆ ਦੇਖਿਓ ਸਾਬ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਭ ਆਉਣੇ ਵਾਲੇ ਦਿਨਾਂ ਵਿੱਚ ਦੇਖੀਏ ਕਿਹੜੇ ਕਿਹੜੇ ਦੀ ਕੀ ਦੀ ਕੀ ਦੀ ਪੜਤਾਲ ਹੁੰਦੀ ਹੈ ਸਭ ਅਫਸਰਾਂਤਾ ਜਾਰੀ ਹੋਗੀ ਸਾਹਿਬ ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਹੈ ਮੇਰਾ ਮੰਨ ਹੈ ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ ਮਾਲ ਗਿਆ ਹੈ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ ਮਾਲ ਜਿਹਨਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ ਇਹ ਇਹਨਾਂ ਦੀ ਵੀ ਐਚ ਵੀ ਜਿਹੜੇ ਮੰਤਰੀ ਸਾਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਰਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ ਉੱਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀ ਉਹਨਾਂ ਦੇ ਚਿਹਰੇ ਤੇ ਭਜਗਟ ਸਾਹਿਬ ਜਗਟ ਸਾਹਿਬ ਕੇ ਜਿਹੜੇ ਮਾਲ ਦੀ ਕੀਮਤ 25 ਕਰੋੜ 25000 ਦੀ ਹੈਗੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਸੀ ਪਰ ਤੁਹਾਡੇ ਗੋਡੇ ਨਾਲ ਮੋਢਾ ਲਾ ਕੇ ਦੋ ਬੰਦੇ ਬੈਠੇ ਨੇ ਇੰਨਾਂ ਖਾਸੀਅਤ ਭਾਜਪਾ ਨੂੰ ਕਿਹੜੀ ਲੱਗਦੀ ਹੈ ਕਿ ਵੀ ਅੱਜ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਨੂੰ ਸਾਹਿਬ ਜਿਹੜਾ ਲੋਕ ਆਪਣੇ ਇਲਾਕੇ ਦੀ ਕੰਮ ਨੂੰ ਲੈ ਕੇ ਆਉਂਦੇ ਸਾਬ 3 ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ 3 ਸਾਲ ਪਏ ਐ ਸਾਬ ਇੱਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਐ 3 ਸਾਲ ਦੀ ਆਗ ਦੀ ਐਮਐਲਏ ਸਿੱਧੋ ਰਜਾਇਨ ਕਰਕੇ ਆਏ ਸਾਬ ਉਹ ਤਾਂ ਸਾਰੇ ਸਰ ਇੱਕ ਹਫ਼ਤਾ ਪਹਿਲੇ ਉਹ ਜੁਆਇਨ ਕਰਨੇ ਵਾਲੇ ਸਨ ਜੁਆਇਨ ਤਾਂ ਨਹੀਂ ਹੋਈ ਹੈ ਨਾ ਕੌਣ ਕਰਨੇ ਵਾਲੇ ਸਨ ਇਹ ਆਪ ਲੋਕੋ ਕੇ ਤਾਂ ਬਾਤ ਚੀਤ ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਬੜਾ ਵੱਡਾ ਡਿਸੀਜਨ ਹੁੰਦਾ ਸਾਬ ਮੈਂ ਤਾਂ ਪਹਿਲੇ 3 ਦਿਨ ਪਹਿਲਾਂ ਰਵੀ ਪਿੱਟੂ ਭਾਗ ਭਾਗ ਸ਼ਾਮਿਲ ਹੋਏ ਨੇ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੀ ਵੀ ਸਰਕਾਰ ਡਿਗੂਗੀ ਔਰ ਦਿੱਲੀ ਦੇ ਵਿੱਚ ਵੀ ਡਿਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅੱਜ ਦੇ ਹਾਲਾਤ 'ਚ ਮੈਂ ਤੁਹਾਨੂੰ ਹੁਣੇ ਕਹਿ ਕੇ ਛੱਡਿਆ ਵੀ ਅੱਜ ਇਹ ਕੌਣ ਕੀ ਕਰਦਾ ਕੱਲ ਦਾ ਮੈਂ ਭਵਿੱਖ ਹੋਣੀ ਕਰਦਾ ਨਹੀਂ ਮੈਂ ਫੇਰ ਇਸੇ ਗੱਲ ਨੂੰ ਦੁਹਰਾਣਾ ਮੈਂ ਨਾ ਕਮ ਜੀ ਯਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੰਦਰੀ ਦੇਖੋਗੇ ਨਾ ਮੇਰੇ ਮਲਚੇ ਮੈਂ ਕੋ ਆ ਪਾ ਰੱਖਿਆ ਕੋਈ ਹੋਰ ਮੰਤਰ ਸੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਹੁਣ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅਜੇ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਆ ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਜਾਂ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹੜੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਹੀ ਡਿੱਗਣਗੀਆਂ ਤੁਸੀਂ ਦੇਖੋ ਵੀ ਇੱਥੇ ਇਲਜ਼ਾਮ ਹੋਣ ਲੱਗੇ ਮਨੂ ਚੋਦਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਏ ਸੀ ਕੱਲ ਹੋ ਸਕੇ ਐ ਹਾਂ ਵੀ ਤਾਂ ਹੋ ਸਕਦਾ ਸਰ ਵੀ ਪੂਰੀ ਸਰਕਾਰੀ ਤਰਜੇ ਕੇ ਤਨੇ ਕਿਤੇ ਹੁਣ ਕਿਉਂਕਿ 1 ਮਿੰਟ ਸਾਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਹੁਣ ਰਹੇ ਇਹਦਾ ਸੈਂਸ ਵੀ ਲਗਾਮ ਉਹਨਾਂ ਤੇ ਸੋਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਵੇਰਵਾ ਆਵੇ ਸਾਹਮਣੇ ਜੀ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮਐਲਏ ਦਾ ਅਸਰ ਹੀ ਹੈ ਕਿਉਂਕਿ ਸੀਤਰਦੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ ਉਥੇ ਅੱਜ ਇਹ ਸੁਗਬੁਗਾਟ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਹਾਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ ਅਸੀਂ ਵਾਂਝੇ ਰਹੇਗੇ ਜਿੱਦੂ ਧਿਆਨ ਇਹ ਤੂੰ ਪਿੱਟੂ ਜੀ ਆ ਤੇ ਬਾਕੀ ਚੰਦਰਪੁਰ ਜੀ ਨੇ ਕੀ ਨਾ ਕੋਈ ਜਿਹੜੀ ਨੂੰ ਜਾਣ ਤੋਂ ਪਿੱਟੂ ਦਾ ਟਿਕਟ ਹੈ ਦਾ ਇਹਨਾਂ ਦਾ ਕੁੱਝ ਇਹ ਕਿਆਸਰ ਨਹੀਂ ਇਹ ਮੰਨਿਆ ਜਾ ਰਿਹਾ ਔਕੇ ਆਈ ਨਹੀਂ ਤੇ ਨਾ ਟਿਕਟ ਵੀ ਜਿਹੜੀ ਪਤਾ ਕੋਣ ਕੋਣ ਕੀ ਮੰਨਦਾ ਹੈ ਉਹਦੇ ਤੇ ਮੈਂ ਕੋਈ ਮੇਰਾ اختیار ਨਹੀਂ ਮੈਂ ਤਾਂ ਇੱਕੋ ਗੱਲ ਜਿੰਨਾ ਕਿ ਮਨੂੰ ਪਤਾ ਉਹ ਹੈ ਵੀ ਪਾਰਟੀਆਂ ਦੇ ਫੈਸਲੇ ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ ਆਹ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੂਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ ਨਹੀਂ ਲੜਨਾ ਹੈ ਤੁਸੀਂ ਇੰਨੀ ਗੱਲ ਸੁਣ ਲਈ ਕੱਲ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮੈਨੂੰ ਫਰਕ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਐ ਕੋਈ ਜ਼ਿੰਮੇਵਾਰੀ ਮੇਰੇ ਤੇ ਲਾਂਦੇ ਐ ਨਹੀਂ ਲਾਂਦੇ ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਆਪਣੇ ਜਲੰਧਰ ਪਾਰਟਿਕੁਲਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਭਾਜਪਾ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪੈਂਡਿੰਗ ਮਸਲੇ ਐ ਜਲੰਧਰ ਦੇ ਕਰਵਾਏ ਜਾਣਗੇ ਥੈਂਕ ਯੂ ਸਾਹਿਬ ਬਹੁਤ ਬਹੁਤ ਧੰਨਵਾਦ ਥੈਂਕ ਯੂ